ਕੱਲ੍ਹ ਥਾਣਾ ਲੋਹੀਆਂ, ਸਬ ਡਿਵੀਜ਼ਨ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਿਹਾਤੀ ਦੇ ਏਰੀਏ 'ਚ ਲੋਹੀਆਂ ਟੂ ਮੱਖੂ ਰੋਡ ਤੇ ਮਾਨਪੁਰ ਅੱਡੇ ਦੇ ਨੇੜੇ ਲੈਫਟ ਸਾਈਡ ਤੇ ਇੱਕ ਲੇਡੀ ਹਰਜੀਤ ਕੌਰ, ਪਤਨੀ ਕੁਲਵਿੰਦਰ ਸਿੰਘ, ਵਾਸੀ ਗੁਰੂ ਨਾਨਕ ਕਲੋਨੀ ਦਾ ਐਕਸੀਡੈਂਟ ਹੋਣ ਬਾਰੇ ਇਨਫੋਰਮੇਸ਼ਨ ਮਿਲੀ ਸੀ। ਪੁਲਿਸ ਵੱਲੋਂ ਮੁੱਢਲੀ ਜਾਂਚ ਤੇ ਇਹ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਿਸੇ ਨਾਮਾਲੂਮ ਵਿਅਕਤੀਆਂ ਨੇ ਤੇਜ਼ ਧਾਰ ਹਥਿਆਰਾਂ ਨਾਲ ਗਲੇ ਵਿੱਚ ਡੂੰਘੇ ਜ਼ਖਮ ਕਰਕੇ ਜਿਹੜਾ ਉਹਦਾ ਕਤਲ ਕੀਤਾ। ਉਹਦੀ ਡੈੱਡ ਬੋਡੀ ਸਿਵਲ ਹਸਪੀਟਲ ਜਿਹੜੀ ਹੈ ਨਕੋਦਰ ਪਹੁੰਚਾਈ ਗਈ ਸੀਗੀ ਔਰ ਅੱਜ ਉਹਨਾਂ ਦੇ ਮ੍ਰਿਤਕ ਹਰਜੀਤ ਕੌਰ ਦੇ ਫਾਦਰ ਸਾਧੂ ਸਿੰਘ ਦੀ ਸਟੇਟਮੈਂਟ ਤੇ ਮੁਕੱਦਮਾ ਨੰਬਰ 94, ਜੁਰਮ 103 BNS ਥਾਣਾ ਲੋਹੀਆਂ ਵਿਖੇ ਕਤਲ ਦਾ ਮੁਕੱਦਮਾ ਦਰਜ ਕਰ ਲਿਆ। ਇਹ ਇੱਕ ਲੁੱਟ ਦੀ ਵਾਰਦਾਤ ਨਹੀਂ ਸੀ, ਜੋ ਇਹ ਸਿੱਧੇ ਤੌਰ ਤੇ ਇੱਕ ਨਾਮਾਲੂਮ ਵਿਅਕਤੀ ਵੱਲੋਂ ਕਤਲ ਕੀਤਾ ਗਿਆ। ਇਸ ਦੀ ਕਤਲ ਦੀ ਹਰ ਐਂਗਲ ਤੋਂ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਹਰ ਢੰਗ ਤਰੀਕੇ ਨਾਲ ਇਨਵੈਸਟੀਗੇਸ਼ਨ ਡੀਪਲੀ ਕੀਤੀ ਜਾ ਰਹੀ ਹੈ। ਜਲਦੀ ਹੀ ਇਹਦੇ ਵਿੱਚ ਜਿਹੜੇ ਕ੍ਰਿਮੀਨਲ ਵਿਅਕਤੀ ਹੈਗੇ ਨੇ, ਉਹਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਬੰਦ ਕੀਤਾ ਜਾਊਗਾ। ਇਹ ਸਿੱਧੇ ਤੌਰ ਤੇ ਇੱਕ ਕਤਲ ਹੈ, ਇਹ ਲੁੱਟ ਦੀ ਵਾਰਦਾਤ ਨਹੀਂ ਹੈ ਤੇ ਜਿਹਨੂੰ ਡੀਪਲੀ ਇਨਵੈਸਟੀਗੇਟ ਕੀਤਾ ਜਾ ਰਿਹਾ। Thank you. ਜੇ ਉਹਦੇ ਚ ਜਿਹੜਾ ਵੇਖੋ, ਸਾਡਾ ਵੀ ਰੋਜ਼ ਦਾ ਇਹ ਕਿੱਤਾ ਹੈਗਾ, ਅਸੀਂ ਉਹਨੂੰ ਲੁੱਟ ਵਾਲਾ ਉਹਦੇ ਚ ਕੋਈ ਸਿਰਫ ਉਹਦੇ ਜਿਹੜੇ ਪਹਿਨੇ ਹੋਏ ਗਹਿਣੇ ਵਗੈਰਾ ਹੈਗੇ ਆ, ਉਹ ਆਲਰੇਡੀ ਉਹਦੀ ਬਾਡੀ ਦੇ ਨਾਲ ਮੌਜੂਦ ਨੇ। ਉਹਦਾ ਕੋਈ ਵੀ ਇਹੋ ਜਿਹਾ ਪਾਰਟ ਮਿਸ ਨਹੀਂ ਹੈ ਜਿਹੜਾ ਉਹਦੇ ਕੋਈ ਗਹਿਣੇ ਦਾ ਜਾਂ ਕੋਈ ਪਰਸ ਆ ਜਿਹੜਾ ਜੇ ਕੋਈ ਲੁੱਟ ਹੋਇਆ ਹੋਵੇ। ਤੇ ਉਹਦਾ ਜਿਹੜਾ ਗਰਦਨ ਤੇ ਜਿਹੜਾ ਕੱਟ ਹੈਗੇ ਨੇ, ਉਹ ਇੱਕ ਕਤਲ ਕਰਨ ਵਾਲੇ ਦੇ ਹੈਗੇ ਨੇ, ਨਾ ਕਿ ਸਨੈਚਰ ਦੇ ਹੈਗੇ ਨੇ। ਦਾ ਜਿਹੜੇ ਸਿਵਲੀਅਨ ਸੀਗੇ, ਉਹ ਉਹਨਾਂ ਦੇ ਵਿਊ ਸੀਗੇ, ਪਰ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਮਰਡਰ ਹੈਗਾ ਸੀ। Thank you. ਜੋ ਹੁਣ ਤੱਕ ਪਤਾ ਲੱਗਿਆ ਵੀ ਇਸ ਲੇਡੀ ਦੇ ਜਿਹੜਾ ਸੈਕੰਡ ਮੈਰਿਜ ਸੀਗੀ, ਇਹਦੇ ਹਸਬੰਡ ਦੀ ਸੈਕੰਡ ਮੈਰਿਜ ਹੈਗੀ ਆ ਔਰ ਇਹਨਾਂ ਸਾਰੇ ਜਿਹੜੇ ਪਿਛੋਕੜ ਜਿਹੜਾ ਇਸ ਫੈਮਿਲੀ ਦਾ ਜਾਂ ਅਦਰ ਵੇ ਹੈਗੇ, ਉਹ ਸਾਰੇ ਇਨਵੈਸਟੀਗੇਸ਼ਨ ਕੀਤੇ ਜਾਣਗੇ। ਵੈਰੀਫਾਈ ਨਹੀਂ ਕੀਤੀ ਕਿਉਂਕਿ ਫੈਮਿਲੀ ਵੀ ਪੂਰੇ ਸਦਮੇ 'ਚ ਹੈਗੀ ਆ। ਅੱਜ ਉਹਦਾ ਪੋਸਟਮਾਰਟਮ ਹੋ ਰਿਹਾ ਤੇ ਇਹਨੂੰ ਡਿਊਰਿੰਗ ਟਾਈਮ ਦੇਖਿਆ ਜਾਊਗਾ। Thank you.